ਜਿਹਦਾ ਸਿਰ ਦੁਖਦਾ, ਗੋਲੀ ਉਹਨੂੰ ਖਾਣੀ ਪੈਣੀ ਆ। ਜਿਹਨੂੰ ਪ੍ਰੋਬਲਮ ਹੈ, ਉਹਨੂੰ ਆਪਣੇ ਸਟਾਰ ਬਾਰੇ ਪ੍ਰੈਡਿਕਸ਼ਨ ਕਰਾ ਕੇ ਆਪ ਹੀ ਆਪਣਾ ਹੱਲ ਕਰਨਾ ਪੈਣਾ। ਕੋਈ ਕਿਸੇ ਦਾ ਹੱਲ ਨਹੀਂ ਜੀ ਕਰ ਸਕਦਾ, ਕੋਈ ਨਹੀਂ ਕਰ ਸਕਦਾ। ਇਹ ਤਾਂ ਗੱਲ ਲਿਖ ਹੀ ਲੈਣੀ ਚਾਹੀਦੀ ਹੈ। ਕਈ ਵਾਰੀ ਕੋਈ ਕਹਿੰਦੇ ਆ, ਹਾਂ, ਕਈ ਵਾਰੀ ਹੁਣ ਜਦੋਂ ਬਾਹਰ ਨੇ ਲੋਕ ਆਪਣੇ ਉਪਾਅ ਨਹੀਂ ਕਰ ਸਕਦੇ, ਤਾਂ ਉਹ ਦੂਜੇ ਤੋਂ ਕਰਵਾ ਸਕਦੇ ਆ। ਜਾਓ ਜੀ ਬਾਂਦਰਾਂ ਨੂੰ ਖਾਣਾ ਪਾਇਓ, ਦੋ ਚਾਰ ਜਗ੍ਹਾ ਜਿਵੇਂ ਅਨਾਥ ਆਸ਼ਰਮ ਜਾ ਕੇ ਫਲ ਵੰਡਿਆਓ, ਹਨਾ, ਇਹ ਉਪਾਅ ਹੋ ਗਏ। ਲੰਗਰ 'ਚ ਸਬਜ਼ੀਆਂ ਦੇ ਦਿਓ ਹਰੀਆਂ, ਵੇਟ ਜਿੰਨਾ ਹਰਾ ਚਾਰਾ ਗਊਸ਼ਾਲਾ ਦੇ ਦਿਓ। ਆਹ ਸਿੰਪਲ ਸਿੰਪਲ ਉਪਾਅ ਨੇ। ਲੱਖਾਂ ਦੇ ਉਪਾਅ ਕਿਹੜੇ ਹੁੰਦੇ ਦੱਸੋ? ਰੱਬ ਨੇ ਕਿਤੇ ਕਾਗਜ਼ ਦੇਖ ਕੇ ਥੋੜਾ ਤੁਹਾਡੇ ਕੰਮ ਕਰਨੇ ਆ। ਇੱਕ ਗੱਲ ਆ।
ਸੋਹਣੀ ਗੱਲ ਕੀਤੀ ਤੁਸੀਂ।
ਹਾਂ, ਕਾਗਜ਼ ਦੇਖ ਕੇ ਉਹਨੇ ਹੱਲ ਨਹੀਂ ਕਰਨੇ। ਹੱਲ ਤੇ ਜਦੋਂ ਸਾਡੀ ਨੀਅਤ, ਅਸੀਂ ਅੱਛੀ ਸੋਚ ਨਾਲ ਕਿਸੇ ਨੂੰ ਸਹੀ ਸਲਾਹ ਦੇਣੀ ਹੈ। ਵੈਸੇ ਮੈਂ ਤੁਹਾਨੂੰ ਦੱਸਾਂ ਜੋਤਿਸ਼ ਦਾ ਮਤਲਬ ਕੀ ਹੈ। ਇਹ ਬਹੁਤ ਅੱਛੀ ਮੈਂ ਤੁਹਾਨੂੰ ਦੱਸਦੀ ਹਾਂ ਕਿ ਸਿਮਰਜੋਤ, ਜੋਤਿਸ਼ ਦਾ ਮਤਲਬ ਹੈ ਜੋ ਤਿਥੀਆਂ ਦਾ ਹਿਸਾਬ ਕਿਤਾਬ ਕਰਦਾ ਹੈ, ਤੁਹਾਨੂੰ ਦੱਸਦਾ ਹੈ ਕਿ ਇਹ ਤਿਥੀ ਆ, ਆ ਇਦਾਂ ਹੈ, ਆ ਇਦਾਂ ਹੈ, ਇਸ ਕਰਕੇ ਆ ਇਦਾਂ। ਜੋਤਿਸ਼ ਦਾ ਮਤਲਬ ਫਿਊਚਰ ਤੇ ਹੈ ਹੀ ਨਹੀਂ, ਭਵਿੱਖ ਤੇ ਹੈ ਹੀ ਨਹੀਂ, ਕਿੱਥੇ ਅਸੀਂ ਬਣੇ ਬੈਠੇ।